ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਵਸ ਦੀਆਂ ਆਪ ਸਭ ਨੂੰ, ਗੁਰਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਕਿਹਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। Guru Ravidass ji ਨੇ ਜੋ ਸਾਰਿਆਂ ਦੇ ਸਨਮਾਨਤਾ ਦਾ, ਜੋ ਸਾਰਿਆਂ ਦੇ ਬਰਾਬਰਤਾ ਦਾ, ਜੋ ਸਾਰਿਆਂ ਦੇ ਖੁਸ਼ਹਾਲੀ ਦਾ ਇੱਕ ਰਾਜ ਦਾ ਸੁਪਨਾ ਦੇਖਿਆ ਸੀਗਾ, ਔਰ Guru Ravidass ji ਨੇ ਕਿਹਾ ਸੀ, ਸਤ ਸੰਗਤ ਮਿਲੇ ਰਹੀਏ ਮਾਧੋ ਜੈਸੇ ਮਦਕ ਮਖੀਰਾ। ਉਸੇ ਤਰ੍ਹਾਂ ਸਾਡੇ ਜਿਹੜਾ ਸਮਾਜ ਹੈਗਾ, ਸਮਾਜ ਨੂੰ ਇਕਜੁੱਟ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸੁਪਨਾ ਸੀਗਾ ਬੇਗਮਪੁਰਾ ਸ਼ਹਿਰ ਕੋ ਨਾਉ, ਸਾਨੂੰ ਉਹ ਪੂਰਾ ਕਰਨਾ ਚਾਹੀਦਾ ਆ। ਔਰ ਇੱਕ ਵਾਰੀ ਫੇਰ ਆਪ ਸਭ ਸ਼ਹਿਰ ਵਾਸੀਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ, ਜੈ Guru Ravidas.
jai guru dev, ਧੰਨ ਗੁਰਦੇਵ। ਅੱਜ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀਆਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਹੁਸ਼ਿਆਰਪੁਰ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਮੈਂ ਆਸ ਕਰਦਾ ਪਰਮਪਿਤਾ ਪਰਮਾਤਮਾ ਅੱਗੇ ਇਹਨਾਂ ਉਹ ਲੋਕਾਂ ਤੇ, ਪੂਰੇ ਦੇਸ਼ ਵਾਸੀਆਂ ਦੇ, ਪੰਜਾਬ ਵਾਸੀਆਂ ਤੇ ਮਿਹਰ ਭਰਿਆ ਹੱਥ ਜਿਹੜਾ ਆਪਣਾ ਇੱਦਾਂ ਹੀ ਬਣਾ ਕੇ ਰੱਖਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਦਿਖਾਏ ਹੋਏ ਮਾਰਗਦਰਸ਼ਨ ਤੇ ਜਿਹੜਾ ਖਰੇ ਉਤਰ ਸਕਣ। ਧੰਨਵਾਦ। ਜੈ ਭੀਮ, ਜੈ ਭਾਰਤ।
मैं भीमराव यशवंतराव अंबेडकर, आज मैं होशियारपुर शहर में हूँ। संत रविदास जी की छह सौ six hundred forty seven की जयंती पर सभी भाइयों को धन्यवाद देता हूँ, बधाई देता हूँ।
बधाई।
संत रविदास जी ने जो छह सौ साल पहले हमें रास्ता दिखाया था, शिकवन बताई है, उस पर हम लोग चलने की कोशिश करेंगे भाई। उसके बाद बाबा साहब ने वही विचार अपने संविधान के माध्यम से लगाए। शिरोमणि संत रविदास जी ने यहाँ के ऊंच नीच वाले विषमता वाली व्यवस्था को धक्का देने के लिए और समते का विचार, न्याय का विचार, भाईचारे का विचार अपने वाणी से, अमृत वाणी से आज दुनिया को दिखाया। मैं समझता हूँ यही बाबा साहब ने बाद में विचार अपने रखे हुए हैं। इसके लिए उनका स्मरण करना, उनके विचारों को बढ़ावा देना आज का महत्वपूर्ण दिन है, ऐसा मैं समझता हूँ। आज मैं पहली बार इस संत रोहिदास जी के मत्था टेकने के लिए मैं ये फिजोपुर शहर में हाजिर हूँ। जय भीम।
ਸਾਰੀਆਂ ਸੰਗਤਾਂ ਨੂੰ Guru Ravidass ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰੇ ਜਣੇ ਆਪਣੀਆਂ ਆਪਣੀਆਂ ਜੈ ਜ- ਗੁਰੂ ਅੱਜ ਸਾਡੇ ਵਿੱਚ ਮੌਜੂਦ ਹੈਗੇ ਆ ਭੀਮ ਰਾਓ ਅੰਬੇਦਕਰ ਸਾਹਿਬ ਦੇ ਪੋਤੇ। ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਭੀਮ ਰਾਓ ਅੰਬੇਦਕਰ ਸਾਹਿਬ ਦੇ ਦਰਸ਼ਨ ਤਾਂ ਨਹੀਂ ਕਰ ਸਕੇ, ਪਰ ਉਹਨਾਂ ਦੇ ਪੋਤੇ ਦੇ ਦਰਸ਼ਨ ਅੱਜ ਅਸੀਂ ਕਰ ਰਹੇ ਹਾਂ। ਉਹਨਾਂ ਦੇ ਪੂਰਨਿਆਂ ਦੇ ਉੱਪਰ ਚੱਲਦੇ ਹੋਏ ਸਾਨੂੰ ਬੜੀ ਜ਼ਰੂਰਤ ਹੈ ਵੀ ਸਾਰੇ ਇਕੱਠੇ ਹੋ ਕੇ ਆਪਣੇ ਸਮਾਜ ਦੇ ਵਿੱਚ ਸਮਾਜ ਦੇ ਵਾਸਤੇ ਲੜਾਈ ਕਰੀਏ, ਸਮਾਜ ਦੇ ਵਿੱਚ ਜਿਹੜੀਆਂ ਫੈਲੀਆਂ ਹੋਈਆਂ ਕੁਰੀਤੀਆਂ, ਉਹਨਾਂ ਦੇ ਖਿਲਾਫ ਲੜੀਏ। ਜੈ ਭੀਮ, ਜੈ ਭਾਰਤ, ਗੁਰੂ ਰਵਿਦਾਸ।
ਅੱਜ ਸਤਿਗੁਰ ਸ- ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਸ ਵੇਲੇ Hoshiarpur ਦੇ ਵਿੱਚ ਸਾਰੇ ਮਹੱਲਿਆਂ ਦੇ ਵਿੱਚੋਂ ਸ਼ੋਭਾ ਯਾਤਰਾ ਬੜੀ ਧੂਮ-ਧਾਮ ਦੇ ਨਾਲ ਆ ਰਹੀਆਂ ਹਨ। ਸਾਰੇ ਮੇਰੇ ਬਹੁਜਨ ਸਮਾਜ ਪਾਰਟੀ ਵੱਲੋਂ, ਜ਼ਿਲ੍ਹਾ ਪ੍ਰਧਾਨ ਬੀਬੀ ਮਹਿੰਦਰ ਕੌਰ ਜੀ ਵੱਲੋਂ ਲੱਖ ਲੱਖ ਵਧਾਈਆਂ। ਜੈ ਭੀਮ, ਜੈ ਭਾਰਤ, ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਫਰੋਮ Hoshiarpur. ਅੱਜ ਤੁਹਾਨੂੰ ਸਾਰਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ। ਮੇਰੀਆਂ ਹਮੇਸ਼ਾ ਬਲੇਸਿੰਗਸ ਤੁਹਾਡੇ ਨਾਲ ਰਹਿਣਗੀਆਂ।